Shri Guru Granth Sahib Ji ਦੇ ਛੇ ਸੌ ਬਾਹਠਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਗੁਰੂ ਨਾਨਕ ਸਾਹਿਬ ਦੀ ਮਹਾਨਤਾ ਇੱਕਦਮ ਉੱਘੜ ਕੇ ਸਾਡੇ ਸਾਹਮਣੇ ਆਉਂਦੀ ਹੈ। ਇੱਕ ਇੱਕ ਕਰਕੇ ਗੁਰੂ ਸਾਹਿਬ ਸਾਨੂੰ ਸਾਡੇ ਦਿਮਾਗ ਦੀਆਂ ਡੂੰਘੀਆਂ ਪਰਤਾਂ ਤੱਕ ਲੈ ਕੇ ਜਾਂਦੇ ਹੈ। ਇੱਕ ਇੱਕ ਪੰਕਤੀ ਦੇ ਰਾਹੀਂ ਸਾਨੂੰ ਆਪਣੇ ਆਪ ਨੂੰ ਸਮਝਣ ਦੇ ਵਿੱਚ ਸਹਾਇਤਾ ਕਰਦੇ ਹੈ, ਸਾਡੇ ਲੇਖਾਂ ਨੂੰ, ਸਾਡੇ ਕਰਮਾਂ ਨੂੰ ਸਮਝਣ ਦੇ ਵਿੱਚ ਸਹਾਇਤਾ ਕਰਦੇ ਹੈ ਤੇ ਇੱਕ ਅਕਲਮੰਦ ਮਨੁੱਖ ਦੀਆਂ ਨਿਸ਼ਾਨੀਆਂ ਦੱਸਦੇ ਹੈ। ਬੜੀਆਂ ਹੀ ਦਿਲਚਸਪ ਸਿੱਖਿਆਵਾਂ ਨੇ, ਇਕਾਗਰ ਚਿੱਤ ਹੋ ਕੇ ਸੁਣਿਓ ਤੇ ਜ਼ਰੂਰ ਸਮਝਿਓ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾਂ ਤਸੁ ਨਾ ਛੀਜੈ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਮੰਨ ਲਓ ਕਿਸੇ ਨੇ ਚੋਰੀ ਕਰ ਲਈ ਤੇ ਉਹਦੀ ਚੋਰੀ ਜੱਗ ਜ਼ਾਹਰ ਹੋ ਗਈ ਤੇ ਉਹ ਹਾਕਮ ਦੇ ਸਾਹਮਣੇ ਜਾਣੀ ਜੱਜ ਦੇ ਸਾਹਮਣੇ ਉਹ ਪੇਸ਼ ਹੋਇਆ ਤੇ ਉੱਥੇ ਜਾ ਕੇ ਕੀ ਕਰੇ? ਚੋਰ ਸਲਾਹੇ, ਤੇ ਜਾ ਕੇ ਉਸ ਹਾਕਮ ਦੀ, ਉਸ ਜੱਜ ਦੀ ਉਹ ਖੁਸ਼ਾਮਦ ਕਰਨ ਲੱਗੇ ਤਾਂ ਗੁਰੂ ਸਾਹਿਬ ਕਹਿੰਦੇ ਚੀਤ ਨਾ ਭੀਜੈ, ਤਾਂ ਉਸ ਚੋਰ ਦੀ ਖੁਸ਼ਾਮਦ ਸੁਣ ਕੇ ਜਾਂ ਵੇਖ ਕੇ ਉਸ ਹਾਕਮ ਦਾ ਚਿੱਤ ਪਤੀਜਦਾ ਨਹੀਂ, ਉਸ ਹਾਕਮ ਨੂੰ ਉਸ ਚੋਰ ਦੇ ਉੱਪਰ ਕੋਈ ਯਕੀਨ ਨਹੀਂ ਬੱਝਦਾ। ਤੇ ਜੇ ਚੋਰ ਦੀ ਇਹ ਟ੍ਰਿਕ ਫੇਲ ਹੋ ਜੇ, ਉਹਦਾ ਇਹ ਤਰੀਕਾ ਨਾ ਕਾਮਯਾਬ ਹੋ ਜੇ, ਤਾਂ ਫਿਰ ਕੀ ਕਰੇ? ਕਹਿੰਦੇ ਜੇ ਬਦੀ ਕਰੇ, ਕਿ ਖੁਸ਼ਾਮਦ ਕੀਤੀ ਤੇ ਕੰਮ ਨਹੀਂ ਆਈ, ਹੁਣ ਉਹ ਹਾਕਮ ਦੀ ਬਦੀ ਕਰਨ ਲੱਗ ਜਾਵੇ, ਬੁਰਾਈ ਕਰਨ ਲੱਗ ਜੇ, ਨਿੰਦਿਆ ਕਰਨ ਲੱਗ ਜੇ, ਉਹਨੂੰ ਕਿਸੇ ਤਰ੍ਹਾਂ ਦੀ ਧਮਕੀ ਦੇਣ ਲੱਗ ਜੇ, ਡਰਾਉਣ ਲੱਗ ਜੇ, ਤਾਂ ਤਸੂ ਨਾ ਛੀਜੈ, ਉਹਦੀਆਂ ਇਹ ਧਮਕੀਆਂ, ਉਹਦੀਆਂ ਇਹ ਬੁਰਾਈਆਂ ਸੁਣ ਕੇ ਉਹ ਹਾਕਮ ਜਿਹੜਾ ਉਹ ਘਾਬਰਦਾ ਨਹੀਂ। ਚੋਰ ਕੀ ਹਾਮਾ ਭਰੇ ਨਾ ਕੋਏ, ਕੋਈ ਵੀ ਬੰਦਾ ਚੋਰ ਦੇ ਚੰਗੇ ਹੋਣ ਦੀ ਗਵਾਹੀ ਨਹੀਂ ਭਰਦਾ। ਚੋਰ ਕੀਆ ਚੰਗਾ ਕਿਉ ਹੋਏ, ਤੇ ਜਿਹੜਾ ਮਨੁੱਖ ਲੋਕਾਂ ਦੀਆਂ ਨਜ਼ਰਾਂ 'ਚ ਚੋਰ ਮੰਨਿਆ ਗਿਆ, ਫਿਰ ਉਹ ਖੁਸ਼ਾਮਦਾਂ ਜਾਂ ਬਦਖੋਈਆਂ ਕਰਕੇ ਚੰਗਾ ਨਹੀਂ ਬਣ ਸਕਦਾ। ਚੋਰ ਦੀ ਗੁਰੂ ਸਾਹਿਬ ਨੇ ਇੱਥੇ ਉਦਾਹਰਣ ਦਿੱਤੀ ਹੈ, ਚੋਰ ਤੇ ਹਾਕਮ ਦੇ ਰਿਸ਼ਤੇ ਦੀ ਉਦਾਹਰਣ ਦਿੱਤੀ ਹੈ। ਅਸਲੀਅਤ ਕੀ ਹੈ ਇਹ ਅਸੀਂ ਇਸ ਸ਼ਬਦ ਨੂੰ ਅੱਗੇ ਪੜ੍ਹਦੇ ਹਾਂ ਤੇ ਜਾਣਦੇ ਹਾਂ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੁਝੀਐ।
ਸਚਿਆਰ। ਰਹਾਉ। ਹੇ ਅੰਨੇ, ਲਾਲਚੀ ਤੇ ਝੂਠੇ ਮਨ, ਧਿਆਨ ਦੇ ਨਾਲ ਸੁਣ। ਬਿਨ ਬੋਲੇ ਬੂਝੀਐ ਸੱਚਿਆਰ। ਜਿਹੜਾ ਬੰਦਾ ਸੱਚਾ ਹੁੰਦਾ ਹੈ, ਉਹ ਬਿਨਾਂ ਬੋਲਿਆਂ ਹੀ ਪਛਾਣਿਆ ਜਾਂਦਾ ਹੈ। ਉਹਨੂੰ ਕਿਸੇ ਦੀ ਵੀ ਖੁਸ਼ਾਮਦ ਕਰਨ ਦੀ ਲੋੜ ਨਹੀਂ ਪੈਂਦੀ, ਕਿਸੇ ਦੀ ਬੁਰਾਈ ਕਰਨ ਦੀ, ਕਿਸੇ ਨੂੰ ਧਮਕਾਉਣ ਦੀ ਲੋੜ ਨਹੀਂ ਪੈਂਦੀ, ਉਹਨੂੰ ਆਪਦੀ ਸੱਚਾਈ ਬਿਆਨ ਕਰਕੇ ਦੱਸਣ ਦੀ ਵੀ ਲੋੜ ਨਹੀਂ ਪੈਂਦੀ। ਉਹਦੀ ਸੱਚਾਈ ਉਹਦੇ ਚਿਹਰੇ ਤੋਂ ਝਲਕ ਜਾਂਦੀ ਹੈ। ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੂਲ ਏਕ ਦੁਗਾਣਾ। ਜੇ ਸਾਥ ਰਖੀਐ ਦੀਜੈ ਰਲਾਏ, ਜਾਂ ਪਰਖੀਐ ਖੋਟਾ ਹੋਏ ਜਾਏ। ਚੋਰ ਸੁਆਲਿਓ ਚੋਰ ਸਿਆਣਾ, ਕਹਿੰਦੇ ਚੋਰ ਸੋਹਣਾ ਬਣੇ, ਚਤਰ ਬਣੇ, ਪਰ ਰਹਿੰਦਾ ਤਾਂ ਚੋਰ ਹੀ ਹੈ। ਖੋਟੇ ਕਾ ਮੁੱਲ ਏਕ ਦੁਗਾਣਾ, ਖੋਟੇ ਰੁਪਏ ਦਾ ਮੁੱਲ ਦੋ ਗੰਢੇ ਕੌਡਾਂ ਹੀ ਹੈ। ਇਹ ਪੁਰਾਣੇ ਸਮਿਆਂ ਦਾ ਮਾਪ ਤੋਲ ਦਾ ਇੱਕ ਢੰਗ ਹੈ, ਕੌਡੀਆਂ ਗੰਢੇ। ਜੇ ਸਾਥ ਰਖੀਐ ਦੀਜੈ ਰਲਾਏ, ਕਿ ਜੇ ਖੋਟੇ ਰੁਪਈਏ ਨੂੰ ਖਰਿਆਂ ਦੇ ਨਾਲ ਰੱਖ ਦਈਏ, ਖਰਿਆਂ ਦੇ ਵਿੱਚ ਰਲਾ ਦਈਏ, ਜਾਂ ਪਰਖੀਐ ਖੋਟਾ ਹੋਏ ਜਾਏ। ਖਰਿਆਂ ਦੇ ਵਿੱਚ ਪਿਆ ਕੁਛ ਦੇਰ ਸ਼ਾਇਦ ਲੁਕਿਆ ਰਹਿ ਸਕਦਾ ਹੈ, ਪਰ ਜਦੋਂ ਪਰਖ ਦੀ ਘੜੀ ਆਈ ਤਾਂ ਉਹ ਖੋਟਾ ਪਰਖਿਆ ਹੀ ਜਾਣਾ। ਦੋ ਬੰਦ ਹੋਰ ਰਹਿ ਗਏ ਨੇ ਇਸ ਸ਼ਬਦ ਦੇ, ਉਹਨਾਂ ਨੂੰ ਇੱਕ ਵਾਰ ਸਮਝ ਲਈਏ, ਫਿਰ ਵਿਸਥਾਰ ਦੇ ਵਿੱਚ ਥੋੜ੍ਹੀ ਚਰਚਾ ਕਰਦੇ ਹਾਂ। ਜੈਸਾ ਕਰੇ ਸੋ ਤੈਸਾ ਪਾਵੈ, ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆਂ ਆਪੇ ਖਾਏ, ਜੇਹੀ ਸੁਰਤ ਤੇ ਹੈ ਰਾਹੇ ਜਾਏ। ਜੈਸਾ ਕਰੇ ਸੋ ਤੈਸਾ ਪਾਵੈ। ਆਮ ਜਿਹੀ ਸਿੱਖਿਆ ਹੈ ਕਿ ਮਨੁੱਖ ਜੈਸਾ ਕੰਮ ਕਰਦਾ ਵੈਸਾ ਹੀ ਉਹਦਾ ਫਲ ਪਾਉਂਦਾ। ਆਪ ਬੀਜ ਆਪੇ ਹੀ ਖਾਵੈ, ਆਪਦੇ ਕਰਮਾਂ ਦੇ ਬੀਜ ਉਹ ਆਪ ਹੀ ਬੀਜਦਾ ਹੈ ਤੇ ਉਹਨਾਂ ਦਾ ਫਲ ਆਪ ਹੀ ਖਾਂਦਾ ਹੈ। ਜੇ ਵਡਿਆਈਆਂ ਆਪੇ ਖਾਏ, ਜੇ ਕੋਈ ਮਨੁੱਖ ਹੋਵੇ ਤਾਂ ਖੋਟਾ, ਪਰ ਆਪਣੀਆਂ ਵਡਿਆਈਆਂ ਦੀਆਂ ਕਸਮਾਂ ਚੁੱਕੀ ਜਾਏ ਤਾਂ ਵੀ ਉਹਦਾ ਇਤਬਾਰ ਨਹੀਂ ਬਣਦਾ, ਕਿਉਂਕਿ ਜੇਹੀ ਸੁਰਤ ਤੇ ਹੈ ਰਾਹੇ ਜਾਏ, ਉਹਦੀ ਸੁਰਤ ਜਿੱਦਾਂ ਦੀ ਹੈ, ਉਹਦੀ ਮਨੋਵਾਸ਼ਨਾ ਜਿੱਦਾਂ ਦੀ ਹੈ, ਉਹਦੀ ਸ਼ਖਸੀਅਤ ਧੁਰ ਅੰਦਰੋਂ ਜਿੱਦਾਂ ਦੀ ਹੈ, ਉੱਦਾਂ ਦੇ ਰਸਤੇ ਤੇ ਹੀ ਉਹਦੀ ਅਸਲੀਅਤ ਉਜਾਗਰ ਹੋ ਜਾਣੀ। ਜੇ ਸੌ ਕੂੜੀਆਂ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ ਅੱਧੀ ਪਰਵਾਣ, ਨਾਨਕ ਜਾਣੈ ਜਾਣ ਸੁਜਾਨ। ਕਹਿੰਦੇ ਚੋਰ ਆਪਣਾ ਇਤਬਾਰ ਜਮਾਣ ਦੇ ਲਈ ਚਲਾਕ ਬਣ ਕੇ ਭਾਵੇਂ ਸੰਸਾਰ ਨੂੰ ਝੂਠੀਆਂ ਗੱਲਾਂ ਤੇ ਗੱਪਾਂ ਆਖੀ ਜਾਏ, ਪਰ ਹੇ ਪ੍ਰਭੂ, ਕੋਈ ਮਨੁੱਖ ਤੈਨੂੰ ਧੋਖਾ ਨਹੀਂ ਦੇ ਸਕਦਾ। ਹੇ ਪ੍ਰਮਾਤਮਾ, ਜੇ ਦਿਲ ਦਾ ਖਰਾ ਹੋਵੇ ਤਾਂ ਇੱਕ ਸਿੱਧੜ ਮਨੁੱਖ ਵੀ ਤੈਨੂੰ ਪਸੰਦ ਆ ਜਾਂਦਾ ਹੈ, ਤੇਰੇ ਦਰ ਤੇ ਕਬੂਲ ਹੋ ਜਾਂਦਾ ਹੈ। ਹੇ ਨਾਨਕ, ਘਟ ਘਟ ਦੀ ਜਾਣਨ ਵਾਲਾ ਸੁਜਾਨ ਪ੍ਰਭੂ ਸਭ ਕੁਝ ਜਾਣਦਾ ਹੈ। ਅੱਛਾ, ਹੁਣ ਚੋਰ ਕੌਣ ਹੈ? ਹਰ ਇੱਕ ਮਨੁੱਖ ਚੋਰ ਹੈ ਉਸ ਪਰਮਾਤਮਾ ਦੇ ਅੱਗੇ। ਹਰ ਉਹ ਮਨੁੱਖ ਜਿਸ ਨੇ ਕੁਝ ਨਾ ਕੁਝ ਅਜਿਹਾ ਕੀਤਾ ਜਿਹੜਾ ਉਹਦੇ ਧੁਰ ਅੰਦਰ ਪਤਾ ਸੀ ਕਿ ਉਹਨੂੰ ਕਰਨਾ ਨਹੀਂ ਚਾਹੀਦਾ। ਉਹਦੇ ਧੁਰ ਅੰਦਰ ਉਹਨੂੰ ਅਹਿਸਾਸ ਸੀ ਕਿ ਜੋ ਕਰਨ ਲੱਗਿਆ ਹੈ ਉਹ ਗਲਤ ਹੈ, ਫਿਰ ਵੀ ਉਹਨੇ ਉਹ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਢੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ, ਸੰਸਾਰ ਤੋਂ ਲੁਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਤੇ ਇਹ ਭੁੱਲ ਹੀ ਗਿਆ ਕਿ ਜਿਹੜਾ ਪਰਮਾਤਮਾ ਹੈ ਉਹ ਤੇ ਸਭ ਕੁਝ ਜਾਣਨ ਵਾਲਾ ਹੈ, ਉਹਦੇ ਤੋਂ ਕਿਵੇਂ ਲੁਕੋਏਗਾ। ਜਦੋਂ ਆਪਾਂ ਕਹਿੰਦੇ ਹਾਂ ਪਰਮਾਤਮਾ ਸਭ ਕੁਝ ਜਾਣਨ ਵਾਲਾ ਹੈ, ਤੇ ਆਪਾਂ ਇਹ ਵੀ ਕਹਿੰਦੇ ਹਾਂ ਕਿ ਪਰਮਾਤਮਾ ਹਰ ਇੱਕ ਮਨੁੱਖ ਦੇ ਅੰਦਰ ਹੀ ਵਸਦਾ, ਬਾਹਰ ਨਹੀਂ। ਤੇ ਇਸ ਗੱਲ ਦਾ ਨਿਚੋੜ ਇਹ ਨਿਕਲਦਾ ਹੈ ਕਿ ਤੁਹਾਡੇ ਧੁਰ ਅੰਦਰ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਕੁਝ ਗਲਤ ਕੀਤਾ ਹੈ ਤੇ ਉਸ ਅਹਿਸਾਸ ਨੂੰ ਤੁਸੀਂ ਚਾਹ ਕੇ ਵੀ ਮਿਟਾ ਨਹੀਂ ਸਕਦੇ, ਭਾਵੇਂ ਲੱਖ ਚਲਾਕੀਆਂ ਕਰ ਲਓ, ਬਾਹਰੋਂ ਲੱਖ ਸੋਹਣੇ ਬਣ ਜਾਓ, ਤੁਹਾਡੇ ਅੰਦਰ ਹਮੇਸ਼ਾ ਉਸ ਗੱਲ ਦਾ ਇੱਕ ਸ਼ਿਕਵਾ ਜਿਹਾ, ਇੱਕ ਗਿਲਟ ਜਿਹਾ ਬਣਿਆ ਰਹੂਗਾ ਤੇ ਉਹ ਇੱਕ ਬੀਜ ਬੀਜਿਆ ਗਿਆ ਤੁਹਾਡੇ ਕਰਮਾਂ ਦਾ। ਤੁਹਾਡੀ ਅੱਗੇ ਦੀ ਜ਼ਿੰਦਗੀ ਜਿਹੜੀ ਹੈ ਨਾ, ਉਸ ਬੀਜ ਤੋਂ ਪ੍ਰਭਾਵਿਤ ਹੋਣੀ ਹੀ ਹੋਣੀ, ਕਿਉਂਕਿ ਜਿਹੜਾ ਉਹ ਕੰਮ ਤੁਸੀਂ ਕੀਤਾ ਉਹ ਕਿਤੇ ਨਾ ਕਿਤੇ ਦਰਸਾਉਂਦਾ ਕਿ ਤੁਹਾਡੀ ਬਿਰਤੀ ਕਿੱਦਾਂ ਦੀ ਹੈ ਤੇ ਉਸ ਬਿਰਤੀ ਨੂੰ ਬਦਲਣਾ ਔਖਾ ਹੈ। ਉਹਨੂੰ ਸਮਝਿਆ ਜਾ ਸਕਦਾ, ਉਹਨੂੰ ਨੱਥ ਪਾਈ ਜਾ ਸਕਦੀ ਹੈ, ਪਰ ਉਸ ਬਿਰਤੀ ਨੂੰ ਬਦਲਿਆ ਨਹੀਂ ਜਾ ਸਕਦਾ, ਉਹਨੂੰ ਅੰਦਰੋਂ ਖਤਮ ਨਹੀਂ ਕੀਤਾ ਜਾ ਸਕਦਾ। ਖਾਸ ਕਰਕੇ ਸਾਡੀਆਂ ਆਪਣੀਆਂ ਕੋਸ਼ਿਸ਼ਾਂ ਦੇ ਨਾਲ ਪਰਮਾਤਮਾ ਵੱਲੋਂ ਹੀ ਕਿਤੇ ਮਿਹਰ ਹੋ ਜੇ ਤੇ ਉਹ ਬਿਰਤੀ ਬਦਲੀ ਜਾਏ, ਤੇ ਬਦਲੀ ਵੀ ਜਾਂਦੀ ਹੈ, ਪਰ ਸਾਡੀਆਂ ਮਨੁੱਖੀ ਕੋਸ਼ਿਸ਼ਾਂ ਦੇ ਨਾਲ ਅਸੀਂ ਆਪਦੀ ਜਿਹੜੀ ਧੁਰ ਅੰਦਰਲੀ ਸ਼ਖਸੀਅਤ ਹੈ ਉਹਨੂੰ ਬਦਲ ਨਹੀਂ ਸਕਦੇ। ਹੁਣ ਕਈ ਵਾਰ ਲੋਕ ਕੀ ਕਰਦੇ ਹੈ, ਇਸ ਗੱਲ ਦਾ ਅਹਿਸਾਸ ਕਰਦੇ ਕਿ ਉਹਨਾਂ ਤੋਂ ਕੁਝ ਗਲਤ ਹੋ ਗਿਆ, ਉਹਨਾਂ ਤੋਂ ਕੋਈ ਪਾਪ ਹੋ ਗਿਆ, ਤੇ ਫਿਰ ਉਸ ਪਾਪ ਨੂੰ ਮਿਟਾਉਣ ਦੇ ਲਈ ਕੋਸ਼ਿਸ਼ਾਂ ਕਰਦੇ ਹੈ। ਕਿੱਦਾਂ ਦੀਆਂ ਕੋਸ਼ਿਸ਼ਾਂ? ਕੋਈ ਦਾਨ ਪੁੰਨ ਕਰਤਾ, ਕੋਈ ਲੰਗਰ ਲਾਤਾ, ਕੋਈ ਵਰਤ ਰੱਖ ਲਿਆ, ਕਿਸੇ ਤੀਰਥ ਇਸ਼ਨਾਨ ਤੇ ਜਾ ਕੇ ਇਸ਼ਨਾਨ ਕਰ ਲਿਆ, ਇੱਦਾਂ ਦੀਆਂ ਕੋਸ਼ਿਸ਼ਾਂ। ਤੇ ਇਹ ਕੋਸ਼ਿਸ਼ਾਂ ਉਵੇਂ ਹੀ ਹੁੰਦੀਆਂ ਜਿਵੇਂ ਕੋਈ ਚੋਰ ਜੱਜ ਦੀ ਖੁਸ਼ਾਮਦ ਕਰਕੇ ਤੇ ਜੱਜ ਨੂੰ ਆਪਦਾ ਫੈਸਲਾ ਬਦਲਣ ਦੇ ਲਈ ਮਜਬੂਰ ਕਰਨਾ ਚਾਹੁੰਦਾ ਹੋਵੇ। ਪਰ ਜਿਵੇਂ ਆਪਾਂ ਪੜ੍ਹਿਆ ਕਿ ਚੋਰ ਸਲਾਹੇ ਚੀਤ ਨਾ ਭੀਜੈ, ਉਹਦੀ ਉਹ ਖੁਸ਼ਾਮਦ ਸੁਣ ਕੇ ਹਾਕਮ ਦਾ ਦਿਲ ਨਹੀਂ ਬਦਲਦਾ, ਉਹਦਾ ਫੈਸਲਾ ਨਹੀਂ ਬਦਲਦਾ। ਇਸੇ ਤਰ੍ਹਾਂ ਹੀ ਜਿਹੜਾ ਤੁਸੀਂ ਉਹ ਪਾਪ ਕਰ ਲਿਆ, ਉਹਨੂੰ ਜੇ ਮਿਟਾਉਣਾ ਹੈ ਤਾਂ ਇਹ ਬਾਹਰੀ ਕਰਮਕਾਂਡ ਕਰਕੇ ਨਹੀਂ ਮਿਟਾਇਆ ਜਾ ਸਕਦਾ। ਆਪਦੇ ਅੰਦਰੋਂ ਉਸ ਪਾਪੀ ਸੋਚ ਨੂੰ ਖਤਮ ਕਰਨ ਦੀ ਜੇ ਕਿਤੇ ਕੋਸ਼ਿਸ਼ ਕਰੋ ਤੇ ਪਰਮਾਤਮਾ ਮਿਹਰ ਕਰੇ ਤਾਂ ਤੁਹਾਡਾ ਉਹ ਪਾਪ ਮਿਟ ਸਕਦਾ। ਇਹ ਨਾ ਦੇਖੋ ਕਿ ਤੁਸੀਂ ਉਹ ਪਾਪ ਕਰਮ ਕਿਹੜਾ ਕੀਤਾ, ਕੀ ਕੰਮ ਕੀਤਾ, ਕੀ ਸਰੀਰਕ ਤੌਰ ਤੇ ਐਸਾ ਕੰਮ ਕੀਤਾ ਜਿਹੜਾ ਤੁਹਾਨੂੰ ਲੱਗਦਾ ਕਿ ਪਾਪ ਹੈ। ਉਹਦੇ ਪਿੱਛੇ ਜਾ ਕੇ ਦੇਖੋ ਕਿ ਉਸ ਪਾਪ ਨੂੰ ਕਰਨ ਦੇ ਪਿੱਛੇ ਸੋਚ ਕਿੱਦਾਂ ਦੀ ਸੀ, ਕਿਹੜੀ ਸੋਚ ਸੀ, ਕੀ ਉਹ ਸੋਚ ਅੱਜ ਵੀ ਤੁਹਾਡੇ ਅੰਦਰ ਹੈ? ਉਹ ਪਾਪ ਤੇ ਤੁਸੀਂ ਕਰ ਲਿਆ, ਤੀਰਥ ਤੇ ਨਹਾ ਆਏ, ਆਪਦੇ ਜਣੇ ਤੁਸੀਂ ਆਪਦਾ ਉਹ ਪਾਪ ਮਿਟਾ ਲਿਆ, ਪਰ ਹੁਣ ਅੰਦਰ ਝਾਤੀ ਮਾਰ ਕੇ ਇਹ ਦੇਖੋ ਕਿ ਜਿਹੜੀ ਸੋਚ ਦੇ ਕਾਰਨ ਤੁਸੀਂ ਉਹ ਪਾਪ ਕੀਤਾ ਸੀ, ਤੀਰਥ ਤੇ ਨਹਾਉਣ ਤੋਂ ਬਾਅਦ ਕੀ ਉਹ ਸੋਚ ਤੁਹਾਡੇ ਅੰਦਰ ਅੱਜ ਵੀ ਹੈਗੀ ਹੈ ਕਿ ਮਿਟ ਗਈ? ਜੇ ਤਾਂ ਮਿਟ ਗਈ ਤਾਂ ਬੱਲੇ ਬੱਲੇ, ਜੇ ਅੱਜ ਵੀ ਹੈਗੀ ਹੈ ਤਾਂ ਉਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਆਪਣੇ ਆਪ ਨੂੰ ਜਾਣੋ। ਤੇ ਇੱਕ ਗੱਲ ਚੇਤੇ ਰੱਖੋ ਕਿ ਇਹ ਬਾਹਰੀ ਸਰੀਰਕ ਤੌਰ ਤੇ ਕੀਤੇ ਹੋਏ ਕਰਮ ਕਾਂਡਾਂ ਦੇ ਨਾਲ ਤੁਹਾਡੇ ਅੰਦਰ ਜਿਹੜੀ ਉਹ ਸੋਚ ਹੈ ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੂੰ ਜੇ ਫਰਕ ਪਾਉਣਾ ਹੈ, ਉਹਨੂੰ ਕਿਸੇ ਪਾਸਿਓਂ ਹਟਾ ਕੇ ਦੂਜੇ ਪਾਸੇ ਲਾਉਣਾ ਹੈ ਤਾਂ ਗੁਰੂ ਦੇ ਲੜ ਲੱਗਣਾ ਪੈਣਾ। ਤਾਂ ਗੁਰੂ ਦੀਆਂ ਸਿੱਖਿਆਵਾਂ ਹੀ ਤੁਹਾਡੀ ਉਸ ਸੋਚ ਨੂੰ ਟੁੰਬਣਗੀਆਂ, ਤੁਹਾਨੂੰ ਆਪਣੇ ਆਪ ਨੂੰ ਸਮਝਣ ਦੇ ਵਿੱਚ ਸਹਾਇਤਾ ਕਰਨਗੀਆਂ। ਗੁਰੂ ਦੀਆਂ ਸਿੱਖਿਆਵਾਂ ਤੁਹਾਨੂੰ ਮੌਕਾ ਦੇਣਗੀਆਂ, ਜਿਵੇਂ ਆਪਾਂ ਨੂੰ ਹੁਣੇ ਮੌਕਾ ਮਿਲਦਾ ਪਿਆ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਮੌਕਾ ਮਿਲਦਾ ਪਿਆ ਕਿ ਅਸੀਂ ਆਪਣੇ ਅੰਦਰ ਝਾਤੀ ਮਾਰੀਏ। ਜੇਹੀ ਸੁਰਤ ਤੇਹੈ ਰਾਹੇ ਜਾਏ, ਅਸੀਂ ਅੰਦਰ ਦੇਖੀਏ ਸਾਡੀ ਸੁਰਤ ਕਿੱਦਾਂ ਦੀ ਹੈ, ਸਾਡੀ ਬਿਰਤੀ ਕਿੱਦਾਂ ਦੀ ਹੈ। ਗੁਰਬਾਣੀ ਸਾਨੂੰ ਹਲੂਣਦੀ ਹੈ, ਬਸ ਇੱਕ ਪਾਸੇ ਨੂੰ ਇਹਨੇ ਸਾਨੂੰ ਹੁਣ ਹਲੂਣ ਤਾਂ ਕਿ ਅਸੀਂ ਅੰਦਰ ਝਾਤੀ ਮਾਰ ਲਈਏ। ਅੱਗੇ ਪ੍ਰਮਾਤਮਾ ਦੀ ਮਿਹਰ ਹੈ, ਉਹ ਸਾਨੂੰ ਹਿੰਮਤ ਤੇ ਸਮਝ ਕਿੰਨੀ ਕੁ ਬਖਸ਼ਦਾ ਹੈ, ਕਿੰਨੇ ਕੁ ਡੂੰਘੇ ਅਸੀਂ ਆਪਣੇ ਆਪ ਦੇ ਵਿੱਚ ਉਤਰ ਕੇ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਧਨਾਸਰੀ ਮਹਿਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਆਣਾ। ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨਾ ਆਵੈ ਵੇਖ। ਗੁਰੂ ਸਾਹਿਬ ਕਹਿੰਦੇ ਮੰਨ ਲਓ ਕਿ ਮਨੁੱਖ ਦਾ ਇਹ ਸਰੀਰ ਇੱਕ ਕਾਗਜ਼ ਹੈ ਤੇ ਮਨੁੱਖ ਦਾ ਮਨ, ਉਹਦੀ ਬਿਰਤੀ, ਉਹਦੀ ਸੋਚ ਇਸ ਕਾਗਜ਼ ਦੇ ਉੱਤੇ ਲਿਖਿਆ ਹੋਇਆ ਦਰਗਾਹੀ ਪਰਵਾਨਾ ਹੈ, ਧੁਰ ਦਾ ਹੁਕਮ ਹੈ। ਭਾਵ ਕਿ ਸਾਡੀ ਜਿਹੜੀ ਸ਼ਖਸੀਅਤ ਹੈ ਉਹ ਡੂੰਘਾਈ ਦੇ ਵਿੱਚ ਸਾਡੇ ਸਰੀਰ 'ਚ ਵਸੀ ਹੋਈ ਹੈ।
ਅਸੀਂ ਜੀਵਨ 'ਚ ਆਪਣੀ ਸ਼ਖਸੀਅਤ ਤੋਂ ਉਲਟ ਕੁਝ ਵੀ ਨਹੀਂ ਕਰ ਸਕਦੇ। ਜੇ ਤੁਹਾਡੇ ਅੰਦਰ ਦਇਆ ਭਾਵਨਾ ਵਸੀ ਹੋਈ ਹੈ ਤਾਂ ਤੁਸੀਂ ਹਰ ਸੰਭਵ ਕੋਸ਼ਿਸ਼ ਕਰੋਗੇ ਕਿਸੇ ਦੀ ਸਹਾਇਤਾ ਕਰਨ ਦੀ। ਜੇ ਉਹ ਦਇਆ ਭਾਵ ਤੁਹਾਡੇ ਅੰਦਰ ਹੈ ਹੀ ਨਹੀਂ, ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਆਪਣੇ ਆਪ ਨੂੰ ਤਿਆਰ ਹੀ ਨਹੀਂ ਕਰ ਸਕਦੇ ਕਿਸੇ ਦੀ ਸਹਾਇਤਾ ਕਰਨ ਵਾਸਤੇ। ਪਰ ਬਹੁਤਾ ਕਰਕੇ ਕੀ ਹੁੰਦਾ, ਸਿਰ ਕੇ ਲੇਖ ਨਾ ਪੜ੍ਹੈ ਇਆਣਾ। ਇਹ ਮੂਰਖ ਮਨੁੱਖ ਆਪਦੇ ਮੱਥੇ ਦੇ ਲੇਖਾਂ ਨੂੰ ਪੜ੍ਹਦਾ ਹੀ ਨਹੀਂ। ਹੁਣ ਲੇਖਾਂ ਤੋਂ ਵੀ ਬਹੁਤੇ ਲੋਕ ਇਹ ਸਮਝਦੇ ਆ ਕਿ ਸ਼ਾਇਦ ਕੁਛ ਮੇਰੀ ਜ਼ਿੰਦਗੀ ਦਾ ਜਿਹੜਾ ਉਹ ਬਲੂ ਪ੍ਰਿੰਟ ਆ, ਉਹ ਐਨ ਇਨ ਬਿਨ ਲਿਖਿਆ ਕਿ ਇਸ ਵਕਤ ਮੇਰੇ ਨਾਲ ਆਹ ਹੋਣਾ। ਤੁਹਾਡੀ ਸੋਚ ਹੀ ਤੁਹਾਡੇ ਲੇਖ ਹੈ, ਤੁਹਾਡੀ ਬਿਰਤੀ, ਤੁਹਾਡੀ ਸ਼ਖਸੀਅਤ ਹੀ ਤੁਹਾਡੇ ਲੇਖ ਹੈ। ਤੇ ਬਹੁਤੇ ਮਨੁੱਖਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੀ ਬਿਰਤੀ ਕਿੱਦਾਂ ਦੀ ਹੈ, ਉਹਨਾਂ ਦੀ ਸ਼ਖਸੀਅਤ ਕਿੱਦਾਂ ਦੀ ਹੈ, ਕਿਉਂਕਿ ਸਿਰ ਕੇ ਲੇਖ ਨਾ ਪੜ੍ਹੈ ਇਆਣਾ। ਉਹ ਆਪਦੇ ਆਪ ਨੂੰ ਪੜ੍ਹਨ ਦੀ, ਆਪਦੇ ਆਪ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦਾ ਕਿ ਹੁਣ ਤੱਕ ਦੀ ਲੰਘ ਗਈ ਜ਼ਿੰਦਗੀ 'ਚ ਉਹਨੇ ਕਿੱਦਾਂ ਦੇ ਕਰਮ ਕੀਤੇ ਆ, ਕਿੱਦਾਂ ਦੇ ਕੰਮ ਕਾਰ ਕੀਤੇ ਆ। ਤੁਹਾਡੀ ਹੁਣ ਤੱਕ ਦੀ ਜ਼ਿੰਦਗੀ ਤੁਹਾਡੇ ਲੇਖਾਂ ਦਾ ਕੱਚਾ ਚਿੱਠਾ ਹੈ। ਹੁਣ ਤੱਕ ਦੀ ਜੇ ਤੁਸੀਂ ਆਪਦੀ ਜ਼ਿੰਦਗੀ ਨੂੰ ਵਿਚਾਰੋ, ਕਦੇ ਬੈਠ ਕੇ ਸ਼ਾਂਤ ਦਿਮਾਗ ਦੇ ਨਾਲ ਹੁਣ ਤੱਕ ਦੀ ਜ਼ਿੰਦਗੀ ਨੂੰ ਵਿਚਾਰੋ, ਤੇ ਤੁਹਾਨੂੰ ਪਤਾ ਲੱਗਣਾ ਕਿ ਤੁਹਾਡੀ ਕਿੱਦਾਂ ਦੀ ਸ਼ਖਸੀਅਤ ਹੈ, ਸਾਰੀ ਉਮਰ ਤੁਸੀਂ ਕਿਸ ਤਰ੍ਹਾਂ ਦੇ ਇਨਸਾਨ ਰਹੇ ਹੋ। ਸਿਰ ਦੇ ਲੇਖਾਂ ਨੂੰ ਪੜ੍ਹੋ। ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨਾ ਆਵੈ ਵੇਖ। ਮਾਇਆ ਦੇ ਤਿੰਨ ਗੁਣਾਂ ਦੇ ਅਸਰ ਹੇਠ ਰਹਿ ਕੇ ਕੀਤੇ ਹੋਏ ਕੰਮਾਂ ਦੇ ਸੰਸਕਾਰ ਰੱਬੀ ਨਿਯਮ ਅਨੁਸਾਰ ਹਰੇਕ ਮਨੁੱਖ ਦੇ ਮਨ ਚੋਂ ਕਰੇ ਜਾਂਦੇ ਐ। ਪਰ ਹੇ ਭਾਈ ਵੇਖ, ਜਿਵੇਂ ਕੋਈ ਖੋਟਾ ਸਿੱਕਾ ਕੰਮ ਨਹੀਂ ਆਉਂਦਾ, ਤਿਵੇਂ ਖੋਟੇ ਕੀਤੇ ਕੰਮਾਂ ਦਾ ਖੋਟਾ ਸੰਸਕਾਰ ਲੇਖ ਵੀ ਕੰਮ ਨਹੀਂ ਆਉਂਦਾ। ਹੁਣ ਜੇ ਤੁਸੀਂ ਉਮਰ ਭਰ ਖੋਟੇ ਕੰਮ ਹੀ ਕੀਤੇ ਐ, ਤਾਂ ਤੁਹਾਡੀ ਬਿਰਤੀ 'ਚ ਉਹਨਾਂ ਖੋਟੇ ਕੰਮਾਂ ਦੇ ਖੋਟੇ ਸੰਸਕਾਰ ਹੀ ਵਸੇ ਪਏ ਐ, ਤੇ ਉਹਨਾਂ ਖੋਟੇ ਸੰਸਕਾਰਾਂ ਨੇ ਤੁਹਾਡੇ ਕੰਮ ਨਹੀਂ ਆਉਣਾ। ਹਾਂ, ਇਹ ਹੋ ਸਕਦਾ ਹੈ ਕਿ ਉਹਨਾਂ ਖੋਟੇ ਸੰਸਕਾਰਾਂ ਦੇ ਕਰਕੇ ਤੁਸੀਂ ਕੁਝ ਚਲਾਕੀਆਂ ਸਿੱਖ ਲਈਆਂ ਹੋਵਣ ਤੇ ਉਹਨਾਂ ਚਲਾਕੀਆਂ ਦੇ ਨਾਲ ਚੰਦ ਪੈਸੇ ਕਮਾ ਲਵੋ, ਪਰ ਤੁਹਾਡੇ ਮਨ ਨੂੰ ਸ਼ਾਂਤੀ ਤੇ ਸੰਤੁਸ਼ਟੀ ਪ੍ਰਦਾਨ ਕਰਨ ਦੇ ਲਈ ਇਹਨਾਂ ਖੋਟੇ ਕੰਮਾਂ ਦੇ ਸੰਸਕਾਰਾਂ ਨੇ ਕੰਮ ਨਹੀਂ ਆਉਣਾ। ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਏ। ਰਹਾਉ। ਹੇ ਨਾਨਕ, ਜੇ ਰੁਪਏ ਆਦਿਕ ਸਿੱਕੇ ਦੇ ਵਿੱਚ ਚਾਂਦੀ ਹੋਵੇ ਤਾਂ ਹਰ ਕੋਈ ਉਸ ਨੂੰ ਖਰਾ ਸਿੱਕਾ ਆਖਦਾ ਹੈ। ਇਸ ਲਈ ਜੇ ਮਨ ਦੇ ਵਿੱਚ ਪਵਿੱਤਰਤਾ ਹੋਵੇ ਤਾਂ ਉਹ ਮਨੁੱਖ ਨੂੰ ਵੀ ਖਰਾ ਆਖਿਆ ਜਾਂਦਾ ਹੈ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆ ਕਾਏ। ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਕਾਜੀ ਜਿਹੜਾ ਕਿ ਇੱਕ ਪਾਸੇ ਤਾਂ ਇਸਲਾਮ ਧਰਮ ਦਾ ਨੇਤਾ ਹੈ, ਪਰ ਦੂਜੇ ਪਾਸੇ ਉਹ ਹਾਕਮ ਵੀ ਹੈ। ਉਹ ਸ਼ਰਈ ਕਾਨੂੰਨ ਜਾਣਦਾ ਹੈ ਤੇ ਕਈ ਵਾਰੀ ਰਿਸ਼ਵਤ ਲੈ ਕੇ ਉਸ ਕਾਨੂੰਨ ਨੂੰ ਟੇਢਾ ਮੇਢਾ ਵੀ ਕਰ ਦਿੰਦਾ ਹੈ। ਬ੍ਰਾਹਮਣ ਹੈ, ਸ਼ੂਦਰ ਅਖਵਾਉਂਦੇ ਹੋਏ ਕਰੋੜਾਂ ਲੋਕਾਂ ਨੂੰ ਦੁਖੀ ਕਰਕੇ ਫਿਰ ਤੀਰਥ ਇਸ਼ਨਾਨ ਤੇ ਚਲ ਜਾਂਦਾ ਹੈ। ਉਹੀ ਗੱਲ ਹੋ ਗਈ ਕਿ ਪਹਿਲਾਂ ਪਾਪ ਕਰ ਲੈਂਦਾ ਤੇ ਪਾਪਾਂ ਨੂੰ ਧੋਣ ਖਾਤਰ ਤੀਰਥ ਇਸ਼ਨਾਨ ਕਰ ਲੈਂਦਾ। ਇਹ ਨਹੀਂ ਵੇਖਦਾ ਕਿ ਕਿਹੜੀ ਸੋਚ ਦੇ ਅਧੀਨ ਉਹਨੇ ਉਹ ਪਾਪ ਕੀਤੇ ਹੈ ਤੇ ਉਸ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕਰੇ। ਜੋਗੀ ਵੀ ਅੰਨ੍ਹਾ ਹੈ ਤੇ ਜੀਵਨ ਦੀ ਜਾਂਚ ਨਹੀਂ ਜਾਣਦਾ। ਇਹ ਤਿੰਨੇ ਆਪਣੇ ਵੱਲੋਂ ਤਾਂ ਧਰਮ ਨੇਤਾ ਨੇ, ਪਰ ਤਿੰਨਾਂ ਦੇ ਹੀ ਅੰਦਰ ਆਤਮਿਕ ਜੀਵਨ ਵੱਲੋਂ ਸੁੰਨ ਹੀ ਸੁੰਨ ਹੈ। ਤਿੰਨਾਂ ਨੂੰ ਹੀ ਆਤਮਿਕ ਜੀਵਨ ਦੀ ਸਮਝ ਨਹੀਂ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਅਸਲ ਜੋਗੀ ਉਹ ਹੈ ਜੋ ਜੀਵਨ ਦੀ ਸਹੀ ਜਾਂਚ ਸਮਝਦਾ ਹੈ ਤੇ ਗੁਰੂ ਦੀ ਕਿਰਪਾ ਨਾਲ ਇੱਕ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾਉਂਦਾ ਹੈ। ਗੁਰ ਪ੍ਰਸਾਦੀ ਇੱਕੋ ਜਾਣੈ। ਕਾਜੀ ਸੋ ਜੋ ਉਲਟੀ ਕਰੈ। ਕਾਜੀ ਉਹ ਹੈ ਜਿਹੜੀ ਵਿਕਾਰਾਂ ਵੱਲ ਜਾਂਦੀ, ਹਰਾਮ ਵੱਲ ਜਾਂਦੀ, ਰਿਸ਼ਵਤ ਵੱਲ ਜਾਂਦੀ, ਆਪਦੀ ਸੁਰਤ ਨੂੰ ਉਲਟਾ ਕਰੇ, ਮੋੜੇ। ਗੁਰ ਪ੍ਰਸਾਦੀ ਜੀਵਤ ਮਰੈ। ਹੁਣ ਉਹ ਰਿਸ਼ਵਤ ਕਿਉਂ ਲੈਂਦਾ? ਮਾਇਆ ਦੇ ਨਾਲ ਮੋਹ ਹੈ, ਖਾਹਿਸ਼ਾਂ ਨੇ, ਉਹਨਾਂ ਨੂੰ ਪੂਰੀਆਂ ਕਰਨ ਦੀ ਤਾਂਘ ਹੈ। ਕਹਿੰਦੇ ਅਸਲ ਕਾਜੀ ਉਹ ਹੈ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਦੁਨੀਆ ਦੇ ਵਿੱਚ ਰਹਿੰਦਾ ਹੋਇਆ ਦੁਨਿਆਵੀ ਖਾਹਿਸ਼ਾਂ ਵੱਲੋਂ ਪਰਤਦਾ ਹੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ। ਬ੍ਰਾਹਮਣ ਦਾ ਅਸਲ ਅਰਥ ਉਹ ਹੈ ਕਿ ਜਿਹੜਾ ਸਰਵ ਵਿਆਪਕ ਪ੍ਰਭੂ ਦੇ ਵਿੱਚ ਸੁਰਤ ਜੋੜਦਾ ਹੈ, ਜਿਹੜਾ ਪ੍ਰਮਾਤਮਾ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਅਜਿਹਾ ਬ੍ਰਾਹਮਣ ਆਪ ਤਰੈ ਸਗਲੇ ਕੁਲ ਤਾਰੈ। ਉਹ ਆਪ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਦਾ ਹੈ ਤੇ ਆਪਦੀਆਂ ਸਾਰੀਆਂ ਕੁਲਾਂ ਨੂੰ ਵੀ ਲੰਘਾ ਲੈਂਦਾ ਹੈ। ਦਾਨਿਸ਼ਮੰਦ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ। ਪੜਿਆ ਬੂਝੈ ਸੋ ਪਰਵਾਣ, ਜਿਸ ਸਿਰ ਦਰਗਹਿ ਕਾ ਨੀਸਾਨ।
ਉਹੀ ਮਨੁੱਖ ਅਕਲਮੰਦ ਹੈ ਜੋ ਆਪਣੇ ਦਿਲ ਦੇ ਵਿੱਚ ਟਿਕੀ ਹੋਈ ਬੁਰਾਈ ਨੂੰ ਦੂਰ ਕਰਦਾ ਹੈ। ਪਰ ਬੁਰਾਈ ਨੂੰ ਦੂਰ ਤੁਸੀਂ ਤਾਂ ਕਰੋਗੇ ਜੇ ਪਹਿਲਾਂ ਉਹਨੂੰ ਸਮਝੋਗੇ, ਪਹਿਲਾਂ ਮੰਨੋਗੇ ਕਿ ਤੁਹਾਡੇ ਦਿਲ ਦੇ ਅੰਦਰ ਬੁਰਾਈ ਵਸੀ ਹੈ। ਜਦੋਂ ਇਹ ਮੰਨ ਲਿਆ, ਫਿਰ ਉਸ ਬੁਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਕਿ ਕਿੱਦਾਂ ਦੀ ਬੁਰਾਈ ਹੈ, ਕਿਹੜੀ ਬੁਰਾਈ ਵਸੀ ਹੈ ਮੇਰੇ ਅੰਦਰ। ਫਿਰ ਉਸ ਬੁਰਾਈ ਨੂੰ ਤੁਸੀਂ ਅੰਦਰੋਂ ਖਤਮ ਕਰ ਸਕਦੇ ਹੋ, ਉਹਨੂੰ ਧੋਣ ਦੀ ਕੋਸ਼ਿਸ਼ ਕਰੋਗੇ। ਮੁਸਲਮਾਨ ਸੋਈ ਮਲਕ ਹੋਵੈ, ਉਹੀ ਮੁਸਲਮਾਨ ਹੈ ਜਿਹੜਾ ਮਨ ਦੇ ਵਿੱਚੋਂ ਵਿਕਾਰਾਂ ਦੀ ਮੈਲ ਨਾਸ ਕਰਦਾ ਹੈ। ਉਹੀ ਵਿਦਵਾਨ ਹੈ ਜੋ ਜੀਵਨ ਦਾ ਸਹੀ ਰਸਤਾ ਸਮਝਦਾ ਹੈ, ਉਸ ਦੇ ਮੱਥੇ ਉੱਤੇ ਦਰਗਾਹ ਦਾ ਟਿੱਕਾ ਲੱਗਦਾ ਹੈ, ਉਹ ਪ੍ਰਭੂ ਦੀ ਹਜ਼ੂਰੀ 'ਚ ਕਬੂਲ ਹੁੰਦਾ ਹੈ। ਧਨਾਸਰੀ ਮਹਿਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ। ਥਾਨ ਸਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਮਨੁੱਖਾ ਜਨਮ ਦਾ ਇਹ ਸਮਾਂ ਅੱਖਾਂ ਮੀਟਣ ਤੇ ਨੱਕ ਫੜਨ ਵਾਸਤੇ ਨਹੀਂ ਹੈ। ਕਈ ਲੋਕ ਸਮਾਧੀ ਲਾਉਂਦੇ ਐ, ਅੱਖਾਂ ਬੰਦ ਕਰ ਲੈਂਦੇ ਐ, ਨੱਕ ਬੰਦ ਕਰ ਲੈਂਦੇ ਆ, ਇਹ ਦਿਖਾਉਣ ਦੇ ਲਈ ਕਿ ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹਨ, ਭਗਤੀ ਦੇ ਵਿੱਚ ਡੁੱਬੇ ਹੋਏ। ਗੁਰੂ ਸਾਹਿਬ ਕਹਿੰਦੇ ਅਜਿਹਾ ਕਰਨ ਦੇ ਲਈ ਮਨੁੱਖਾ ਜਨਮ ਦਾ ਇਹ ਸਮਾਂ ਨਹੀਂ ਹੈ। ਇਹਨਾਂ ਢਬਾਂ ਦੇ ਨਾਲ, ਇਹਨਾਂ ਫਰੇਬਾਂ ਦੇ ਨਾਲ ਪਰਮਾਤਮਾ ਦਾ ਮੇਲ ਨਹੀਂ ਹੁੰਦਾ। ਨਾ ਹੀ ਸੱਤ ਕਾ ਢਬ, ਨਾ ਹੀ ਇਹ ਸਭ ਕੁਝ ਉੱਚੇ ਆਚਰਣ ਦਾ ਤਰੀਕਾ ਹੈ। ਇਹਨਾਂ ਤਰੀਕਿਆਂ ਦੇ ਰਾਹੀਂ ਜਗਤ ਦੇ ਅਨੇਕਾਂ ਪਵਿੱਤਰ ਹਿਰਦੇ ਵੀ ਗੰਦੇ ਹੋ ਜਾਂਦੇ ਨੇ। ਇਸ ਤਰ੍ਹਾਂ ਜਗਤ ਵਿਕਾਰਾਂ ਦੇ ਵਿੱਚ ਡੁੱਬਣ ਲੱਗ ਪੈਂਦਾ ਹੈ। ਕਲ ਮਹਿ RAM ਨਾਮ ਸਾਰ, ਅੱਖੀਂ ਤਾਂ ਮੀਟਹਿ ਨਾਕ ਪਕੜਹਿ, ਠੱਗਣ ਕੋ ਸੰਸਾਰ। ਰਹਾਉ। ਜਗਤ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨਾ ਸਾਰੇ ਕੰਮਾਂ ਦੇ ਨਾਲੋਂ ਸ੍ਰੇਸ਼ਟ ਹੈ। ਜਿਹੜੇ ਇਹ ਲੋਕ ਅੱਖਾਂ ਮੀਟਦੇ ਨੇ, ਨੱਕ ਫੜਦੇ ਨੇ, ਇਹ ਜਗਤ ਨੂੰ ਠੱਗਣ ਵਾਸਤੇ ਕਰਦੇ ਨੇ। ਪਰਮਾਤਮਾ ਦੀ ਭਗਤੀ ਦੇ ਨਾਲ, ਨਾਮ ਸਿਮਰਨ ਦੇ ਨਾਲ ਇਸ ਪ੍ਰਕਿਰਿਆ ਦਾ ਕੋਈ ਲੈਣਾ ਦੇਣਾ ਨਹੀਂ ਹੈ। ਆਂਟ ਸੇਤੀ ਨਾਕ ਪਕੜਹਿ, ਸੂਝ ਤੇ ਤਿਨ ਲੋ। ਮਗਰ ਪਾਛੈ ਕਛ ਨ ਸੂਝੈ, ਇਹੋ ਪਦਮ ਅਲੋ।
ਹੱਥਾਂ ਦੇ ਅੰਗੂਠੇ ਤੇ ਨਾਲ ਦੀਆਂ ਦੋ ਉਂਗਲਾਂ ਨਾਲ ਇਹ ਆਪਣਾ ਨੱਕ ਫੜਦੇ ਨੇ। ਸਮਾਧੀ ਦੀ ਸ਼ਕਲ ਦੇ ਵਿੱਚ ਬੈਠ ਕੇ ਮੂੰਹੋਂ ਆਖਦੇ ਨੇ ਕਿ ਤਿੰਨੇ ਹੀ ਲੋਕ ਦਿਸ ਰਹੇ ਨੇ, ਪਰ ਆਪਣੀ ਹੀ ਪਿੱਠ ਦੇ ਪਿੱਛੇ ਪਈ ਕੋਈ ਚੀਜ਼ ਇਹਨਾਂ ਨੂੰ ਦਿਖਦੀ ਨਹੀਂ। ਅਸਚਰਜ ਪਦਮ ਆਸਨ ਹੈ ਇਹ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਆਪਣੇ ਆਪ ਨੂੰ ਹਿੰਦੂ ਧਰਮ ਦੇ ਰਾਖੇ ਸਮਝਣ ਵਾਲੇ ਖੱਤਰੀਆਂ ਨੇ ਆਪਣਾ ਇਹ ਧਰਮ ਛੱਡ ਦਿੱਤਾ। ਜਿਨ੍ਹਾਂ ਨੂੰ ਇਹ ਮੂੰਹੋਂ ਮਲੇਸ਼ ਕਹਿ ਰਹੇ ਹੈ, ਰੋਜ਼ੀ ਦੀ ਖਾਤਰ ਉਹਨਾਂ ਦੀ ਬੋਲੀ ਗ੍ਰਹਿਣ ਕਰ ਚੁੱਕੇ ਨੇ। ਇਹਨਾਂ ਦੇ ਧਰਮ ਦੀ ਮਰਿਆਦਾ ਮੁੱਕ ਚੁੱਕੀ ਹੈ। ਸਾਰੀ ਸ੍ਰਿਸ਼ਟੀ ਵਿੱਚੋਂ ਇੱਕੋ ਵਰਣ ਦੀ ਹੋ ਗਈ ਹੈ, ਭਾਵ ਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਅਧਰਮ ਹੀ ਅਧਰਮ ਫੈਲ ਗਿਆ।
ਅਸ਼ਟ ਸਾਜ ਸਾਜ ਪੁਰਾਣ, ਸੋਧੈ ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ।
ਬ੍ਰਾਹਮਣ ਲੋਕ ਅਸ਼ਟਧਿਆਈ ਆਦਿਕ ਗ੍ਰੰਥ ਰਚ ਕੇ ਉਹਨਾਂ ਅਨੁਸਾਰ ਪੁਰਾਣਾਂ ਨੂੰ ਵਿਚਾਰਦੇ ਨੇ, ਵੇਦਾਂ ਦਾ ਅਭਿਆਸ ਕਰਦੇ ਨੇ ਤੇ ਇਸੇ ਨੂੰ ਹੀ ਸ੍ਰੇਸ਼ਟ ਧਰਮ ਕਰਮ ਮੰਨੀ ਬੈਠੇ ਨੇ। ਪਰ ਦਾਸ ਨਾਨਕ ਆਖਦਾ ਹੈ ਕਿ ਪ੍ਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ। ਇਸ ਵਾਸਤੇ ਸਿਮਰਨ ਹੀ ਸਭ ਤੋਂ ਸ੍ਰੇਸ਼ਟ ਧਰਮ ਕਰਮ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਬਾਹਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਨੇ ਸਾਨੂੰ ਹਲੂਣਿਆ ਹੈ, ਸਾਨੂੰ ਮੌਕਾ ਦਿੱਤਾ ਹੈ ਆਪਣੇ ਅੰਦਰ ਝਾਤੀ ਮਾਰਨ ਦਾ, ਧੁਰ ਅੰਦਰੋਂ ਆਪਣੀ ਸ਼ਖਸੀਅਤ ਨੂੰ ਸਮਝਣ ਦਾ, ਆਪਣੇ ਅੰਦਰ ਵਸੀਆਂ ਬੁਰਾਈਆਂ, ਖੋਟਾਂ, ਵਿਕਾਰਾਂ ਨੂੰ ਜਾਣਨ ਦਾ ਤੇ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਦੂਰ ਕਰਨ ਦਾ। ਥੋੜ੍ਹਾ ਸਮਾਂ ਕੱਢ ਕੇ ਆਪਣੇ ਆਪ ਨਾਲ ਥੋੜ੍ਹਾ ਵਾਰਤਾਲਾਪ ਜ਼ਰੂਰ ਕਰਿਆ ਕਰੀਏ, ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰਿਆ ਕਰੀਏ। ਇੱਦਾਂ ਹੀ ਅਸੀਂ ਆਤਮਿਕ ਜੀਵਨ ਦੀ ਸੂਝ ਲੈ ਸਕਾਂਗੇ, ਇੱਦਾਂ ਹੀ ਅਸੀਂ ਸਮਝ ਸਕਾਂਗੇ ਕਿ ਦਰਅਸਲ ਕਿਹੜੀਆਂ ਚੀਜ਼ਾਂ ਸਾਨੂੰ ਸੰਤੁਸ਼ਟੀ ਦੇ ਸਕਦੀਆਂ ਨੇ, ਕਿਹੜੀਆਂ ਚੀਜ਼ਾਂ ਸਾਨੂੰ ਸ਼ਾਂਤੀ ਪ੍ਰਦਾਨ ਕਰ ਸਕਦੀਆਂ ਨੇ। ਇੱਥੇ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।